Pind kale ke ਬਲੌਗ 'ਚ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਜੀ। ਹੋਰ ਸੁਣਾਓ, ਤੁਸੀਂ ਕਿਵੇਂ, ਠੀਕ ਠਾਕ ਹੋ ਜੀ? ਅਸੀਂ ਵੀ ਠੀਕ ਠਾਕ ਹਾਂ ਜੀ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ, ਕਮੈਂਟ ਕਰਕੇ ਦੱਸਣਾ ਆਪਣੀਆਂ ਵੀਡੀਓ ਤੁਹਾਨੂੰ ਕਿੱਦਾਂ ਦੀਆਂ ਲੱਗਦੀਆਂ। ਬਹੁਤ ਤਹਿ ਦਿਲੋਂ ਧੰਨਵਾਦ ਤੁਹਾਡਾ YouTube family ਪਰਿਵਾਰ ਦਾ ਜੋ ਆਪਣੇ ਨਾਲ ਜੁੜੇ ਆ। ਤੇ ਰਿਕਵੈਸਟ ਆ ਵੀ ਜਿਹੜਾ ਵੀਰਪਾਲ ਕੌਰ ਦੇ ਨਾਂ ਤੇ ਬਲੌਗ ਆ, ਮੈਨੂੰ ਤੁਸੀਂ ਉਹਦੀ ਵੀ ਬਹੁਤ ਜ਼ਿਆਦਾ ਸਪੋਰਟ ਦੇਣੀ ਆ, ਤੇ ਉਹਦੇ ਵੀ ਵਿਊ ਘੱਟ ਨੇ। ਤੇ ਅੱਜ ਮੈਂ ਅੰਬ ਦੇ ਅਚਾਰ ਵਾਲੀ ਵੀਡੀਓ ਮੈਂ ਪਾਤੀ ਉਹਦੇ ਤੇ। ਮੈਨੂੰ ਇੱਕ ਆਪਣਾ YouTube ਤੇ ਆਪਣੀ ਭੈਣ ਆਪਣੇ ਨਾਲ ਜੁੜੇ ਹੋਏ ਆ, ਤੇ ਉਹਨਾਂ ਨੇ ਕਮੈਂਟ ਕੀਤਾ ਤੇ ਕਹਿੰਦੀ ਭੈਣੇ ਵੀ ਤੁਸੀਂ ਇੱਕ ਵੀਡੀਓ ਤੁਸੀਂ ਨਾ ਪਾਇਆ ਕਰੋ। ਮੈਨੂੰ ਤਾਂ ਵੈਸੇ ਵੀਡੀਓ ਮੈਂ ਇੱਕ ਤਾਂ ਨਹੀਂ ਪਾਉਂਦੀ, ਦੋਨਾਂ ਚੈਨਲਾਂ ਤੇ ਪਾਉਣੀ ਤਾਂ ਅਲੱਗ-ਅਲੱਗ ਹੁੰਦੀ ਆ। ਮੈਂ ਕਿਹਾ ਚਲੋ ਵੀ ਉਹ ਵੀ ਉਹਦੇ 'ਤੇ ਤਾਂ ਮੇਰੇ ਸਬਸਕ੍ਰਾਈਬ ਬਹੁਤ ਘੱਟ ਆ, ਵੀ ਚਲੋ ਕੋਈ ਗੱਲ ਨਹੀਂ, ਮੈਂ ਤਾਂ ਅਚਾਰ ਦੀ ਵੀਡੀਓ ਕੱਲ੍ਹ ਵਾਲੀ ਪਾਤੀ। ਅਤੇ ਮੈਨੂੰ ਵੈਸੇ ਹਜੇ ਇੰਨਾ ਪਤਾ ਵੀ ਨਹੀਂ ਹੈਗਾ ਵੀ ਵੀਡੀਓ ਆਪਾਂ ਇੱਕ ਚੈਨਲ 'ਤੇ ਦੋਨੇ ਪਾ ਦਿੰਦੇ ਆ ਤੇ ਵੀ ਕੀ ਮਤਲਬ ਵੀ ਇਹ ਕਾਹਤੋਂ ਵੀ ਇਹ ਕਹਿ ਦਿੰਦੇ ਵੀ ਨਾ ਪਾਓ, ਹਨਾ। ਤੇ ਚਲੋ ਕੋਈ ਗੱਲ ਨਹੀਂ, ਤੁਹਾਡਾ ਤੁਸੀਂ ਮੈਨੂੰ ਜ਼ਰੂਰ ਦੱਸਿਆ ਕਰੋ ਜਿਵੇਂ ਇਸ ਤਰ੍ਹਾਂ ਕੋਈ ਗੱਲ ਆ। ਮੈਨੂੰ ਭੈਣ ਨੇ ਕਮੈਂਟ ਕੀਤਾ, ਕਹਿੰਦੀ ਵੀ ਸੇਮ ਵੀਡੀਓ ਨਾ ਪਾਇਆ, ਪਰ ਪਾਉਂਦੀ ਤਾਂ ਹੈ ਨਹੀਂ ਸੇਮ, ਉਹ ਮੈਂ ਅਚਾਰ ਦਾ ਕਰਕੇ ਸੇਮ ਪਾਤੀ। ਮੈਂ ਕਿਹਾ ਚਲੋ ਵੀ ਜੇ ਉਹਦੇ 'ਤੇ ਤਾਂ ਕੋਈ ਹੋਰ ਮੇਰੇ ਨਾਲ ਜੁੜੇ ਹੋਏ, ਇਹ ਕਾਲੇ ਕਾਲੇ 'ਤੇ ਤਾਂ ਬਲੌਗ ਤਾਂ ਚਲੋ ਆਪਣਾ ਚੱਲਿਆ ਹੀ ਹੋਇਆ ਵਾ। ਚਲੋ ਗਾਂਹ ਨੂੰ ਆਪਾਂ ਇੱਕ ਵੀਡੀਓ ਦੋਨਾਂ 'ਤੇ ਨਹੀਂ ਪਾਉਂਦੇ ਹਨ, ਆਪਾਂ ਅਲੱਗ ਪਾ ਦਿਆ ਕਰਾਂਗੇ, ਕੋਈ ਗੱਲ ਨਹੀਂ। ਤੇ ਜੇ ਤੁਹਾਨੂੰ ਵੀ ਅਚਾਰ ਦੀ ਜ਼ਰੂਰਤ ਆ ਤੇ ਤੁਸੀਂ ਵੀ ਮੰਗਵਾ ਸਕਦੇ ਆ। ਤੇ ਅਚਾਰ ਦਾ ਰੇਟ ਆਪਣਾ ਹੈਗਾ, ਮੈਂ ਕੱਲ੍ਹ ਵੀਡੀਓ 'ਚ ਦੱਸਣੋਂ ਭੁੱਲ ਗਈ ਆ, ਤੇ ਦੋ ਸੌ ਰੁਪਏ, ਡੇਢ ਸੌ ਰੁਪਏ ਕਿੱਲੋ ਵਾ। ਅਸੀਂ ਤਾਂ ਕਦੇ ਵੇਚਿਆ ਨਹੀਂ, ਨਾ ਕਦੇ ਮੁੱਲ ਲਿਆ। ਤੇ ਬਾਘੇ ਪੁਰਾਣੇ ਅਸੀਂ ਕੱਲ੍ਹ ਪੁੱਛ ਕੇ ਆਏ ਤੇ ਉਹ ਕਹਿੰਦੇ ਵੀ ਦੋ ਸੌ ਰੁਪਏ ਕਿੱਲੋ। ਮੈਂ ਕਿਹਾ ਵੀ ਚਲੋ ਮੈਂ ਤਾਂ ਦੋ ਸੌ ਕਾਹਨੂੰ ਦੇਣਾ ਹਨਾ, ਆਪਣੇ ਤਾਂ ਘਰ ਦੇ ਅੰਬ ਨੇ, ਤੇ ਵੀ ਚਲੋ ਆਪਾਂ ਤਾਂ ਡੇਢ ਸੌ ਨੂੰ ਕਿੱਲੋ ਪਿਆ ਬਣਿਆ ਬਣਾਇਆ ਅਚਾਰ। ਜੇ ਕਿਸੇ ਨੂੰ ਲੋੜ ਆ ਤਾਂ ਤੁਸੀਂ ਲੈ ਸਕਦੇ ਹੋ ਬਣੇ ਬਣਾਏ ਅਚਾਰ, ਆਪਣੇ ਕੋਲੋਂ ਆਰਡਰ ਕਰਵਾ ਸਕਦੇ ਆ। ਕੋਈ ਨੇੜੇ ਆ ਤਾਂ ਕੋਈ ਘਰੋਂ ਆ ਕੇ ਵੀ ਲਿਜਾ ਸਕਦਾ ਗਾ, ਕਿਉਂਕਿ ਹਵਾ ਨਾਲ ਅੰਬ ਡਿੱਗੀ ਜਾਂਦੇ ਆ ਤੇ ਫਿਰ ਆਪਣੀ ਹੈ ਨਹੀਂ। ਊਂ ਤਾਂ ਅਸੀਂ ਵੰਡ ਵੀ ਬਹੁਤ ਦਿੱਤੇ ਆ, ਤੇ ਪਰ ਫਿਰ ਮੈਂ ਕਿਹਾ ਚਲੋ ਕੋਈ ਨਹੀਂ, ਬੱਚੇ ਕਰ ਲੱਗੇ, ਕਹਿੰਦੇ ਮੰਮੀ ਚੱਲ ਤੈਨੂੰ ਬਾਹਲਾ ਸ਼ੌਂਕ ਆ, ਤੁਸੀਂ ਚਲੋ ਇਹ ਵੀ ਅਚਾਰ ਵੀ ਤੁਸੀਂ ਬਣਾ ਕੇ ਪਾ ਸਕਦੇ ਆ। ਤੇ ਡੇਢ ਸੌ ਰੁਪਈਏ ਕਿੱਲੋ, ਤੁਸੀਂ ਆਪਦਾ ਆਰਡਰ ਬੁੱਕ ਕਰਵਾ ਸਕਦੇ ਆ, ਪੰਜ ਕਿੱਲੋ, ਚਾਰ ਕਿੱਲੋ, ਦਸ ਕਿੱਲੋ। ਤੇ ਵਧੀਆ ਅਚਾਰ ਆਪਾਂ ਸ਼ੁੱਧ ਬਣਾਉਣੀ ਆ, ਕੋਈ ਤਸੱਲੀ ਨਾਲ ਅਚਾਰ ਪਾਉਣੀ ਆ। ਤੇ ਇੱਕ ਨੇ ਤਸਵੀਰ ਅੱਜ ਆਪਣੇ ਘਰੇ ਆਈ ਸੀ, ਉਹਨੇ ਬੁੱਕ ਕਰ ਲਿਆ ਜਿਹੜਾ ਮੈਂ ਕੱਲ੍ਹ ਪਾਇਆ ਸੀ। ਕਹਿੰਦੀ ਜਿਹੜੀ ਮੈਨੂੰ ਤਾਂ ਇਹਦੇ ਵਿੱਚ ਜ਼ਰੂਰ ਰੱਖਦੀਂ। ਮੈਂ ਕੋਈ ਗੱਲ ਨਹੀਂ, ਹਜੇ ਤਾਂ ਮੈਂ ਧੁੱਪੇ ਹਫ਼ਤਾ ਰੱਖਦੀ ਹਾਂ, ਤੇ ਜਦੋਂ ਮਰਜ਼ੀ ਲੈ ਜਾਈਂ ਮੈਂ ਕਿਹਾ, ਤੇ ਉਹਨੇ ਮੈਨੂੰ ਰੱਖਦੀ। ਤੇ ਚੱਲ ਕੋਈ ਤੁਹਾਨੂੰ ਵੀ ਲੋੜ ਆ, ਤੁਸੀਂ ਜ਼ਰੂਰ ਲਿਜਾ ਸਕਦੇ ਆ, ਹਨਾ। ਤੇ ਅੱਜ ਵੈਸੇ ਵੀਡੀਓ ਕੋਈ ਖਾਸ ਤਾਂ ਹੈ ਨਹੀਂ ਸੀਗੀ। ਤੇ ਆਪਾਂ ਲੈ ਕੇ ਆਂਦਾ ਟਰੈਕਟਰ, ਹਨਾ।
ਪਰਸੋਂ ਰਾਤ ਨੂੰ ਲੈ ਕੇ ਆਏ ਸੀਗੇ ਅਤੇ ਤੁਹਾਨੂੰ ਉਹਦੀਆਂ ਦੀ ਕਲਿੱਪ ਥੋੜ੍ਹੀ ਥੋੜ੍ਹੀ ਮੈਂ ਵੀਡੀਓ 'ਚ ਪਾਉਂਗੀ, ਦਿਖਾਉਂਗੀ। ਅਤੇ ਪਹਿਲਾਂ ਵੀ ਟਰੈਕਟਰ ਸੀਗਾ ਆਪਣੇ ਕੋਲ ਅਤੇ ਹੁਣ ਆਪਾਂ ਲਿਆਂਦਾ, ਪਤਾ ਨਹੀਂ ਮੈਨੂੰ ਤਾਂ ਨਾਮ ਤਾਂ ਭੁੱਲ ਜਾਂਦੀ ਹਾਂ, ਅਤੇ ਨਵਾਂ ਲਿਆਂਦਾ। ਗੈਬੀ ਨੂੰ ਸ਼ੌਂਕ ਸੀ ਉਹ ਟਰੈਕਟਰ ਲੈ ਕੇ ਆਉਣਾ ਬਾਹਲੇ ਚਾਰ ਪੰਜ ਮਹੀਨੇ ਤੋਂ ਕਰੀ ਜਾਂਦਾ ਸੀ ਵੀ ਮੈਂ ਤਾਂ ਡੈਡੀ ਉਹ ਵੀ ਟਰੈਕਟਰ ਲੈਣਾ ਵਾ। ਟਰੈਕਟਰ ਆਪਣੇ ਕੋਲ ਸਵਰਾਜ ਵੀ ਸੀਗਾ। ਪਹਿਲਾਂ ਲਈ ਸੀਗੀ ਮਾਰਚ ਦੇ ਵਿੱਚ ਤੂੜੀ ਵਾਲੀ ਮਸ਼ੀਨ ਲਈ ਸੀ ਆਪਾਂ ਹਨਾ, ਮਾਰਚ ਫਰਵਰੀ 'ਚ। ਅਤੇ ਹੁਣ ਫਿਰ ਟਰੈਕਟਰ ਲਿਆਂਦਾ। ਟਰੈਕਟਰ ਦਾ ਰੇਟ ਵੀ ਮੈਨੂੰ ਕਮੈਂਟ ਕਰਕੇ ਪੁੱਛਣ ਕੀ ਰੇਟ ਆਪਾਂ ਨੂੰ ਅੱਠ ਲੱਖ ਦਾ ਤਾਂ ਆਪਾਂ ਨੂੰ ਪਿਆ ਵਾ। ਅਤੇ ਥੋੜ੍ਹਾ ਬਹੁਤਾ ਤੈਨੂੰ ਪਤਾ ਬੱਚੇ ਫਿਰ ਉਹ ਆ ਲਾਈਟਾਂ ਲਵਾਉਣੀਆਂ, ਉਹ ਲਵਾਉਣਾ, ਡੈਕ ਲਵਾਉਣੀ ਹਨ, ਅਤੇ ਉਹ ਤਾਂ ਹਜੇ ਬਾਅਦ 'ਚ ਦੀਆਂ ਗੱਲਾਂ ਨੇ, ਜਾਣੀ ਅੱਠ ਲੱਖ 'ਚ ਆਪਾਂ ਨੂੰ ਏਜੰਸੀ 'ਚੋਂ ਪਿਆ ਹੈਗਾ, ਅੱਠ ਲੱਖ ਦਾ ਲਿਆ ਵਾ। ਅਤੇ ਉਹ ਮੈਂ ਤੁਹਾਨੂੰ ਕਲਿੱਪ ਦਿਖਾਉਂਗੀ। ਅਤੇ ਉਹ ਤੁਹਾਨੂੰ ਮੈਂ ਦੱਸਦੀ ਸੀ, ਅਸੀਂ ਵੀ ਵਾਰ ਤੇਲ ਚੋਇਆ ਸੀ ਹੈ ਨਾ, ਹੁੰਦਾ ਹੀ ਆਪਣੇ ਪਿੰਡਾਂ ਦੇ ਵਿੱਚ ਇਹ ਆਮ ਹੀ ਚੀਜ਼ਾਂ ਹੁੰਦੀਆਂ ਨੇ। ਅਤੇ ਅਸੀਂ ਤੇਲ ਚੋਇਆ, ਚਲੋ ਮੈਂ ਤੇਲ ਚੋਇਆ ਸੀਗਾ। ਅਤੇ ਫਿਰ ਸਾਨੂੰ ਗਿੱਲ ਸਾਹਿਬ ਨੇ ਮੈਨੂੰ ਅਤੇ ਬੀਬੀ ਨੂੰ ਪੰਜ ਹਜ਼ਾਰ ਰੁਪਈਆ ਦਿੱਤਾ ਸੀਗਾ ਤੇਲ ਚਵਾਈ ਦਾ, ਨੂੰਹ ਸੱਸ ਨੂੰ ਸਾਨੂੰ। ਚਲੋ ਹੁੰਦਾ ਤਾਂ ਘਰ ਦਾ ਹੀ ਆ ਹੈ ਨਾ, ਚਲੋ ਮਾਣ ਹੋ ਜਾਂਦਾ ਹੈਗਾ। ਅਤੇ ਫਿਰ ਅਸੀਂ ਪੰਜ ਪੰਜ ਹਜ਼ਾਰ ਨਹੀਂ ਰੱਖਿਆ, ਫਿਰ ਅਸੀਂ ਹਜ਼ਾਰ ਹਜ਼ਾਰ ਰੱਖ ਲਿਆ। ਅਤੇ ਉਹ ਕੱਲ੍ਹ ਮੈਂ ਜਾਣਾ ਸੀ ਸ਼ਹਿਰ, ਮੇਰੇ ਇੱਕ ਤਾਂ ਜਾੜ ਦਾ ਸੀਗਾ ਕਰਵਾਉਣੀ, ਕੈਪ ਚੜਾਉਣੀ ਸੀ ਜਾੜ 'ਤੇ, ਇੱਕ ਮੈਨੂੰ ਉਹ ਕੰਮ ਸੀ ਕੋਈ। ਅਤੇ ਫਿਰ ਬੀਬੀ ਕਹਿੰਦੀ ਚੱਲ ਹੁਣ ਤੂੰ ਐਂ ਕਰ, ਜਾਂਦੀ ਤਾਂ ਹੈਗੀ ਆ, ਫਿਰ ਆਪਣੇ ਵਾਸਤੇ ਚੱਪਲਾਂ ਜੁੱਤੀ ਜੋੜਾ ਹੀ ਕੋਈ ਲਿਆ, ਕਿਉਂਕਿ ਵੀ ਤੁਹਾਨੂੰ ਪਤਾ ਕੱਪੜਾ ਤਾਂ ਫਿਰ ਮੈਂ ਘਰ ਚੋਂ ਹੀ, ਜਦੋਂ ਵੀ ਮੈਂ ਆਪ ਕੱਪੜੇ ਦਾ ਕੰਮ ਕਰਦੀ ਹਾਂ, ਕੱਪੜਾ ਮਹਿੰਗਾ ਲਈਏ ਸਸਤਾ ਲਈਏ, ਸਾਰਾ ਮੈਂ ਆਪਦੇ ਕੋਲੋਂ ਦਊਂ ਦੇਣਾ ਹੈਗਾ। ਚਲੋ ਵੀ ਹੈ ਤਾਂ ਇਹ ਵੀ ਘਰ ਦਾ ਹੀ ਆ, ਪਰ ਮੈਂ ਜਿਹੜੀ ਮੇਰੀ ਬਚਤ ਹੁੰਦੀ ਜਾਂ ਕਿਵੇਂ ਵੀ ਆ, ਅਤੇ ਜੇ ਮੈਂ ਘਰੋਂ ਕੱਪੜਾ ਪਾ ਵੀ ਮੈਂ ਆਪਦੇ ਕੋਲ ਜਿਹੜੇ ਪੈਸੇ ਮੇਰੇ ਅਲੱਗ ਨੇ ਉਹ, ਅਤੇ ਕਿਉਂਕਿ ਮੈਥੋਂ ਘਰ ਦੇ ਪੈਸੇ ਨਹੀਂ ਲੈਂਦੀ, ਮੈਂ ਅੱਜ ਆਪਦੇ ਅਲੱਗ ਐਫ ਡੀਆਂ ਕਰਵਾਉਣੀ ਹੁੰਦੀ ਹਾਂ, ਜਿਹੜਾ ਮੈਂ ਕੰਮ ਕਰਦੀ ਹਾਂ ਜਿੱਦਾਂ ਵੀ ਮਤਲਬ ਜਾਕਟਾਂ ਕੋਟੀਆਂ ਦਾ, ਕੱਪੜੇ ਦਾ, ਕਿਉਂਕਿ ਸਾਰਾ ਕੁਛ ਹੈਗਾ, ਜੇ ਨਾ ਹੋਵੇ ਤਾਂ ਲੋੜ ਪਈ ਫਿਰ ਤਾਂ ਚਲੋ ਲੈਣ ਹੈ ਨਾ। ਅਤੇ ਇਹ ਫਿਰ ਕੱਪੜੇ ਦਾ ਤਾਂ ਨਹੀਂ, ਫਿਰ ਆਪਾਂ ਸੂਟ ਸ਼ਾਟ ਲਈ ਆਉਂਦੇ, ਆਪਾਂ ਨੂੰ ਬੁੜੀਆਂ ਨੂੰ ਕੱਪੜੇ ਦਾ ਜ਼ਿਆਦਾ ਕੱਪੜਾ ਮੈਂ ਆਪਦੇ ਕੋਲੋਂ ਹੈ ਨਾ, ਘਰ ਦੇ ਵੀ ਮੇਰੇ ਜਿੰਨਾ ਮਰਜ਼ੀ ਮਹਿੰਗਾ ਸਸਤਾ ਬਣੇ ਬੀਬੀ ਦਾ, ਗਿੱਲ ਸਾਹਿਬ ਦਾ, ਬੱਚੇ ਦਾ ਰੈਡੀ ਵੀ ਬਣੇ ਬਣਾਈ ਲੈਂਦੀ ਆ ਅਤੇ ਮੇਰਾ। ਅਤੇ ਅਸੀਂ ਫਿਰ ਮੈਂ ਆਪਦੇ ਕੱਪੜੇ ਜਦੋਂ ਲੈ ਕੇ ਆਉਂਦੀ, ਫਿਰ ਅਸੀਂ ਉਹਨਾਂ 'ਚ ਪਸੰਦ ਕਰਕੇ ਮੈਂ ਲੈ ਆਉਂਦੀ ਹੁੰਦੀ ਹਾਂ, ਉਹ ਕੋਈ ਘਰਦਿਆਂ ਦਾ ਖਰਚਾ ਨਹੀਂ ਹੁੰਦਾ ਵਾ। ਅਤੇ ਜੁੱਤੀ ਜੋੜਾ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ ਵੀ ਆਪਾਂ ਜੁੱਤੀ ਜੋੜਾ ਜ਼ਰੂਰ ਲੈਂਦੇ ਹਾਂ। ਮੇਕਅਪ ਵੀ ਮੈਂ ਲੁਧਿਆਣੇ ਮੇਰਾ ਕੰਮ ਮੈਂ ਕਰਦੀ ਹਾਂ ਨਾ, ਮੈਂ ਘਰ ਮੇਕਅਪ ਦੀ ਦੁਕਾਨ 'ਤੇ ਘਰੇ ਰੱਖਦੀ ਹੁੰਦੀ ਹਾਂ। ਅਤੇ ਇਕੱਲਾ ਜੁੱਤੀ ਜੋੜਾ ਫਿਰ ਮੈਨੂੰ ਚੱਲ ਜੁੱਤੀ ਜਾਤੀ ਲੈ ਲੈਂਦੀ ਹਾਂ ਵੀ ਚਲੋ ਹੁੰਦਾ ਵਾ, ਸ਼ੌਂਕ ਆ ਮੈਨੂੰ ਬਹੁਤ ਆ, ਜੋੜੇ ਹੋਏ ਪਏ ਆ ਸੈਂਡਲ ਸਲੀਪਰਾਂ ਜਿਹਿਆਂ ਦੇ। ਫਿਰ ਬੀਬੀ ਕਹਿੰਦੀ ਚੱਲ ਆਪਣੇ ਵਾਸਤੇ ਸਲੀਪਰ ਸੈਂਡਲ ਹੀ ਲਿਆ, ਫਿਰ ਅਸੀਂ ਹਜ਼ਾਰ ਹਜ਼ਾਰ ਰੁਪਈਆ ਰੱਖੇ, ਬਾਕੀ ਇਹਨਾਂ ਨੂੰ ਮੋੜ ਤੇ, ਕਿਉਂਕਿ ਅੱਠ ਲੱਖ ਤਾਂ ਡੀਟੀ ਇਕੱਠੀ ਕਰਨੀ ਔਖੀ ਅਤੇ ਅੱਠ ਲੱਖ ਦਾ ਟਰੈਕਟਰ ਲਿਆਇਆ ਹੈ ਨਾ। ਟਰੈਕਟਰ ਤਾਂ ਹੁਣ ਸਰੀ ਜਾਂਦਾ ਸੀ, ਸਵਰਾਜ ਸੀਗਾ ਆਪਣੇ ਕੋਲ। ਤੁਹਾਨੂੰ ਪਤਾ ਜਿਹੜਾ ਪੈਸਾ ਉਹ ਮਜਬੂਰ ਕਰ ਦਿੰਦਾ ਆਪਾਂ ਨੂੰ, ਹੈ ਨਾ, ਜਾਂ ਸ਼ੌਂਕ ਮਜਬੂਰ ਕਰ ਦੇਵੇ। ਦੋਨੇ ਚੀਜ਼ਾਂ ਆਪਾਂ ਨੂੰ ਮਜਬੂਰ ਕਰ ਦਿੰਦੀਆਂ। ਚਲੋ ਮੇਰੇ ਪੁੱਤ ਨੂੰ, ਮੇਰੇ ਨੂੰ, ਸੋਹਣੇ ਪੁੱਤ ਨੂੰ ਮੇਰੇ ਨੂੰ ਸ਼ੌਂਕ ਸੀ ਵੀ ਮੈਂ ਇਹ ਟਰੈਕਟਰ ਲੈ ਕੇ ਆਉਣਾ। ਅਤੇ ਚਲੋ ਸ਼ੌਂਕ ਸੀ, ਸ਼ੌਂਕ ਪੂਰਾ ਕੀਤਾ। ਪੈਸਾ ਚਲੋ ਪਰਮਾਤਮਾ ਦੀ ਕਿਰਪਾ ਬਹੁਤ ਕੁਛ ਹੈਗਾ ਹੈ ਨਾ, ਸਾਰਾ ਕੁਛ ਦੇਖਣਾ ਪੈਂਦਾ ਹੈਗਾ। ਚਲੋ ਹੈਗਾ ਸਭ ਕੁਝ ਦਿੱਤਾ ਵਾ ਤਾਂ ਹੀ ਚਲੋ ਲਾ ਲੈਂਦੇ। ਮੇਰਾ ਪੁੱਤ ਬਾਹਲਾ ਕਰਦਾ ਸੀ, ਮੰਮੀ ਮੈਂ ਤਾਂ ਉਹ ਟਰੈਕਟਰ ਉੱਚਾ ਮਾਡਲ ਹੀ ਲੈਣਾ, ਉੱਚਾ ਮਾਡਲ ਲੈਣਾ। ਇਹਦਾ ਡੈਡੀ ਤਾਂ ਥੋੜ੍ਹਾ ਰਿੱਤਦਾ ਸੀ, ਪੁੱਤ ਹਜੇ ਵੀ ਤੂੰ ਤਾਂ ਵੀ ਬਾਹਰ ਅੰਦਰ ਨਿਕਲ ਜਾਣਾ ਗਾ ਤੇ ਵੀ ਮੇਰੇ ਕੋਲ ਸਰੀ ਜਾਂਦਾ ਇਹ ਟਰੈਕਟਰ ਨਾਲ ਹੀ। ਅਤੇ ਚਲੋ ਜੀ, ਜਿਹਦੇ ਪੈਸੇ ਦੇਣੇ ਹੋਣ ਫਿਰ ਦਿੱਤੇ ਕਿਸੇ ਬਹਾਨੇ ਨਾਲ ਦਿੱਤੇ ਜਾਂਦੇ ਹੈ ਨਾ। ਚਲੋ ਟਰੈਕਟਰ ਲਿਆਂਦਾ, ਆਪਾਂ ਅੱਠ ਲੱਖ ਲਾ ਦਿੱਤਾ ਹੈਗਾ ਅਤੇ ਅਸੀਂ ਤਾਂ ਹਜ਼ਾਰ ਹਜ਼ਾਰ ਰੁਪਏ ਰੱਖਿਆ, ਬਾਕੀ ਅਸੀਂ ਦੇ ਤਾ ਵੀ ਫੜਾ ਤਾ ਵੀ ਚਲੋ ਤੁਸੀਂ ਲੈ ਲਓ। ਚਲੋ ਜੀ, ਤੁਹਾਨੂੰ ਦਿਖਾਉਣੇ ਆ। ਵੀਡੀਓ ਵੀ ਆਪਣੀ ਕਾਫੀ ਲੰਮੀ ਬਣ ਗਈ ਅਤੇ ਆਪਾਂ ਤੁਸੀਂ ਦੇਖੋ। ਮੈਂ ਕਿਹਾ ਮੇਰਾ ਜੀਅ ਕਰਿਆ ਅੱਜ ਮੈਂ ਯੂਟਿਊਬ ਫੈਮਿਲੀ ਪਰਿਵਾਰ ਨਾਲ ਕੁਛ ਗੱਲਾਂ ਬਾਤਾਂ ਸਾਂਝੀਆਂ ਕਰਾਂ, ਹੈ ਨਾ। ਸਾਰਾ ਦਿਨ ਜਦੋਂ ਵੀਡੀਓ ਬਣਾਉਣੀ ਆ, ਆਹ ਦੇਖ ਲਓ, ਆਹ ਦਿਖਾ ਲਓ, ਉਹ ਕਰ ਲਓ, ਅਤੇ ਮੈਂ ਕਿਹਾ ਕਦੇ ਮੈਂ ਗੱਲ ਆਪਦੀ ਫੈਮਿਲੀ ਯੂਟਿਊਬ ਪਰਿਵਾਰ ਦੇ ਨਾਲ, ਭੈਣਾਂ ਨਾਲ, ਹੈ ਨਾ, ਜੋ ਵੀ ਆਪਣੀ ਵੀਡੀਓ ਵੇਖਦੇ, ਕਦੇ ਕੋਈ ਆਪਾਂ ਗੱਲ ਨਹੀਂ ਕੀਤੀ ਹੈਗੀ, ਕੋਈ ਸ਼ੇਅਰ ਕੋਈ ਆਪਾਂ ਨੂੰ ਵੀ ਹੁੰਦਾ ਆਪਾਂ ਯੂਟਿਊਬ ਫੈਮਿਲੀ ਪਰਿਵਾਰ ਨਾਲ ਗੱਲ ਸ਼ੇਅਰ ਕਰੀਏ, ਹੈ ਨਾ। ਅਤੇ ਅੱਜ ਮੇਰਾ ਮਨ ਕੀਤਾ, ਮੈਂ ਕਿਹਾ ਚਲੋ ਕੁਛ ਪੰਜ ਕੁ ਮਿੰਟ ਕੋਈ ਗੱਲਾਂ ਬਾਤਾਂ ਕਰਾਂਗੇ, ਅਤੇ ਤਾਂ ਫਿਰ ਮੈਂ ਲੈ ਪਹਿਲਾਂ ਦਿਖਾ। ਦੇਖੋ ਜੀ, ਇਹ ਸਲੀਪਰ ਲਿਆਂਦੇ, ਦੱਸਿਓ ਕਿੱਦਾਂ ਦੇ ਆ। ਇਹ ਆਪਣੀ ਬੀਬੀ ਦੇ ਆ ਅਤੇ ਫਿਰ ਅਸੀਂ ਇਹ ਲੈ ਆਂਦੇ। ਦੇਖੋ ਜੀ, ਇਹ ਆਪਣੀ ਬੀਬੀ ਨੂੰ ਸੋਹਣੇ ਲੱਗੇ, ਬੀਬੀ ਨੂੰ ਵੀ ਬਹੁਤ ਪਸੰਦ ਆਏ, ਕਹਿੰਦੀ ਬਹੁਤ ਸੋਹਣੇ ਆ ਕਹਿੰਦੀ ਇਹ। ਅਤੇ ਰੇਟ ਵੀ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਇਹਨਾਂ ਦਾ ਕਿੰਨਾ ਕੁ। ਦੇਖੋ ਜੀ, ਬਹੁਤ ਸੋਹਣੀ ਆਏ, ਹਲਕੇ ਫੁਲਕੇ। ਬੀਬੀ ਕਹਿੰਦੀ ਹੀਲ ਵਾਲੀ ਨਾ ਲਿਆ ਕੇ, ਮੈਂ ਕਿਹਾ ਮੈਂ ਹੀਲ ਵਾਲੀ ਤਾਂ ਮੈਂ ਵੀ ਨਹੀਂ ਪਾਉਂਦੀ ਹੈਗੀ। ਦੇਖੋ ਜੀ, ਕੱਲ੍ਹ ਫਿਰ ਮੈਂ ਗਈ ਸੀ ਜਾੜ ਦਿਖਾਉਣ ਅਤੇ ਇੱਕ ਮੈਂ ਉਹ ਹੋਰ ਮੈਂ ਡਾਕਟਰ ਦੇ ਜਾਣਾ ਸੀ, ਮੈਨੂੰ ਕੰਮ ਸੀਗਾ, ਅਤੇ ਫਿਰ ਅਸੀਂ ਆਉਣ ਲੱਗੇ, ਫਿਰ ਮੈਂ ਕਿਹਾ ਚਲੋ ਆਹ ਲੈ ਚੱਲੀਏ। ਦੇਖੋ ਜੀ, ਇੱਕ ਇਹ ਬੀਬੀ ਦੇ ਨੇ, ਹੈ ਨਾ, ਅਤੇ ਇੱਕ ਬੀਬੀ ਨੂੰ ਆਪਾਂ ਲਿਆ ਕੇ, ਬੀਬੀ ਨੇ ਕਹਿੰਦੀ ਸੀ ਵੀ ਮੈਨੂੰ ਚੱਪਲਾਂ ਵੀ ਲਿਆ ਦਿਓ, ਕਹਿੰਦੀ ਮੈਨੂੰ ਘਰੇ ਪਾਉਣ ਵਾਸਤੇ, ਤੁਸੀਂ ਸੀਗੀਆਂ ਕਿ ਚੱਲ ਲਿਆ ਦਿਓ ਮੈਨੂੰ। ਅਤੇ ਦੇਖੋ ਜੀ, ਫਿਰ ਆਪਾਂ ਚੱਪਲ ਲਿਆ ਦਿੱਤੀਆਂ ਬੀਬੀ ਨੂੰ। ਇਹ ਵੀ ਬੀਬੀ ਦੇ ਬਹੁਤ ਪਸੰਦ ਆਈਆਂ ਚੱਪਲਾਂ। ਦੇਖੋ ਜੀ, ਪਰ ਦਿੱਤਾ ਸਾਨੂੰ ਹਜ਼ਾਰ ਹਜ਼ਾਰ ਸੀਗਾ, ਪਰ ਸਰ ਸਾਡਾ ਥੋੜ੍ਹਿਆ ਥੋੜ੍ਹਿਆ ਨਹੀਂ ਗਿਆ, ਬਾਹਲੇ ਨਹੀਂ ਲੱਗੇ ਹੈਗੇ। ਦੇਖੋ ਜੀ, ਇਹ ਤਾਂ ਸਾਢੇ ਛੇ ਸੌ ਦੇ ਦਿੱਤੇ ਆ ਬੀਬੀ ਦੇ, ਸਾਢੇ ਛੇ ਸੌ ਲਾਇਆ ਉਹਨਾਂ ਨੇ ਸੈਂਡਲ ਦਾ, ਸਾਢੇ ਛੇ ਸੌ ਲਾਇਆ। ਇਹ ਲਾਇਆ ਜੀ ਡੇਢ ਸੌ ਦੀਆਂ ਚੱਪਲ, ਡੇਲੀ ਘਰੇ ਪਾਉਣ ਵਾਸਤੇ, ਜਾਂ ਕਿਤੇ ਮਾੜਾ ਮੋਟਾ ਪਾ ਲਓ ਡੇਲੀ ਵਾਸਤੇ। ਇਹ ਡੇਢ ਸੌ, ਉਹ ਸਾਢੇ ਛੇ ਸੌ। ਲਓ ਜੀ, ਬੀਬੀ ਦਾ ਤਾਂ ਲੱਗਿਆ ਅੱਠ ਸੌ, ਬੀਬੀ ਦਾ ਦੋ ਸੌ ਵੱਧ ਗਿਆ, ਹੈ ਨਾ। ਹੁਣ ਸਾਨੂੰ ਆਪਦੀ ਦਿਖਾਉਣੀ ਆ।
ਐਤਕੀਂ ਤਾਂ ਸਗੋਂ ਜੀ ਮੈਂ ਤਾਂ ਉਹ ਬਣਾਉਣੀ ਸੀ ਕੋਈ ਟੂਮ ਛੱਲੇ, ਟੂਮ ਬਣਾਉਣੀ ਸੀ ਕੋਈ, ਮੈਂ ਕਿਹਾ ਸੀ ਕੰਨਾਂ ਵਾਲੇ ਟੌਪਸ ਬਣਾ ਲਵਾਂ, ਅਤੇ ਕਿਉਂਕਿ ਵੀ ਆਪਾਂ ਹੋਰ ਤਾਂ ਹੁਣ ਸੋਨਾ ਆਪਾਂ ਪਾਉਂਦੇ ਨਹੀਂ, ਚਲੋ ਇਹ ਤਾਂ ਡੇਲੀ ਘਰੇ ਚੱਲੀ ਜਾਂਦੇ ਆ। ਅਤੇ ਮੈਂ ਕਿਹਾ ਸੀ ਮੈਂ ਦਿਖਾਊਂਗੀ ਜਦੋਂ ਬਣਾਏ ਤੇ, ਪਰ ਮੇਰਾ ਉਹ ਵਿੱਚੇ ਰਹਿ ਗਿਆ ਕਿਉਂਕਿ ਫਿਰ ਟਰੈਕਟਰ ਲਿਆਂਦਾ ਹੈ। ਫਿਰ ਮੈਂ ਆਖਿਆ ਵੀ ਚਲੋ ਰਹਿਣ ਦਿੰਦੇ, ਚਲੋ ਗਾਂਹ ਝੋਨੇ 'ਚ ਵੇਖ ਲਾਂਗੇ। ਅਤੇ ਨਹੀਂ ਮੈਂ ਹਰ ਸਾਲ ਕੰਨਾਂ ਵਾਲੇ ਲਿਆ ਕੇ ਆਉਂਦੀ ਹੁੰਦੀ ਹਾਂ। ਨਹੀਂ ਇਹ ਤਾਂ ਮੇਰੇ ਬਹੁਤ ਪੁਰਾਣੀ ਆ, ਇਹ ਤਾਂ ਉਦੋਂ ਰਿਵਾਜ ਚੱਲਿਆ ਚੱਲਿਆ ਸੀ, ਬਹੁਤ ਪੁਰਾਣੀ ਆ, ਦਿਲਾਂ ਜਿਹੇ ਹਰੇਕ ਦੇ ਪਾਏ ਆ। ਇਹ ਤਾਂ ਕਾਫੀ ਟਾਈਮ ਦੇ ਪੁਰਾਣੇ ਹੋਣਗੇ, ਅੱਠ ਨੌ ਸਾਲ ਪਤਾ ਨਹੀਂ ਹੋਣਗੇ ਇਹ ਤਾਂ। ਇਹ ਤਾਂ ਵੈਸੇ ਸੁਨਿਆਰੇ ਨੇ ਨਾ, ਮੈਨੂੰ ਤਾਂ ਪਤਾ ਵੀ ਨਹੀਂ ਸੀ, ਹਜੇ ਆਏ ਨਹੀਂ ਸੀ ਡਿਜ਼ਾਈਨ ਉਹਨਾਂ ਕੋਲ। ਅਸੀਂ ਇੱਕ ਬਣਾਉਣ ਗਏ ਅਤੇ ਉਹ ਸਾਡੇ ਬੀਬੀ ਜੀ ਦੇ ਭਤੀਜੇ ਹੀ ਲੱਗਦੇ, ਬਾਹਰ ਵਰਤਦੇ ਚੰਨੂ ਵਾਲੇ ਤੋਂ, ਉਹ ਕੁਲਦੀਪ ਅਤੇ ਟੀਟੂ ਆ ਦੋਨੇ ਭਰਾ ਦੁਕਾਨ ਚਲਾਉਂਦੇ ਚੰਨੂ ਵਾਲੇ ਰੋਡ 'ਤੇ। ਅਤੇ ਮੈਂ ਇੱਕ ਬਣਾਉਣ ਦੇਣ ਗਈ ਸੀ, ਉਹ ਵੀ ਮੇਰੇ ਲੰਮੇ ਜਿਹੇ ਪਾਏ ਹੁੰਦੇ ਆ। ਫਿਰ ਉਹ ਕਹਿੰਦੇ ਭਾਬੀ ਤੁਸੀਂ ਇੱਕ, ਕਹਿੰਦੇ ਹੁਣ ਬਹੁਤ ਸੋਹਣਾ ਡਿਜ਼ਾਈਨ ਆਇਆ ਗਾ, ਅਤੇ ਪਰ ਮੈਨੂੰ ਦਿਖਾਇਆ ਨਹੀਂ, ਮੈਨੂੰ ਉਹਨੇ ਆਪ ਹੀ ਬਣਾ ਕੇ ਦਿੱਤਾ। ਕਹਿੰਦੇ ਅਸੀਂ ਉਹ ਵੀ ਬਣਾ ਕੇ ਦੇਣੀ ਆ। ਫਿਰ ਆ ਉਦੋਂ ਹਜੇ ਕਾਫੀ ਟਾਈਮ ਹੋ ਗਿਆ, ਮੈਨੂੰ ਲੱਗਦਾ ਵੀ ਚੇਤਾ ਨਹੀਂ ਹੁਣ ਮੇਰੇ ਕਿਹੜੇ ਸਾਲ 'ਚ, ਪਰ ਹਜੇ ਆਏ ਨਹੀਂ ਸੀ ਉਹਨਾਂ ਨੇ, ਫਿਰ ਪਹਿਲਾਂ ਹੀ ਮੈਨੂੰ ਬਣਾਤੇ ਸੀਗੇ। ਅਤੇ ਮੈਂ ਕਿਹਾ ਚਲ ਕੋਈ ਨਹੀਂ ਇਹ ਵੀ ਬਣਾ ਦੇ। ਅਤੇ ਮੈਂ ਹੁਣ ਵੀ ਜਦੋਂ ਮੈਂ ਅੱਗੇ ਸ਼ੋਰਟ ਵੀਡੀਓ ਦੇ ਵਿੱਚ ਵੀ ਮੈਂ ਦਿਖਾਏ ਸੀਗੇ ਨਾ ਵੀਡੀਓ ਦੇ ਵਿੱਚ ਮੈਂ ਟੌਪਸ ਜਿਹੇ, ਉਹ ਪਿਛਲੇ ਜੂਨ 'ਚ ਬਣਵਾਏ ਸੀਗੇ। ਅਤੇ ਐਤਕੀ ਜੂਨ 'ਚ ਫਿਰ ਹੁਣ ਟਰੈਕਟਰ ਲਿਆਂਦਾ, ਚਲੋ ਮੈਂ ਕਿਹਾ ਫਿਰ ਇਹ ਵੀ ਹੁਣ ਪਤਾ ਲੱਖ ਦਾ ਸੋਨਾ ਹੋਇਆ ਪਿਆ, ਜੇ ਅੱਧੇ ਤੋਲੇ ਦੀ ਬਣਾਉਣੇ ਸੱਠ ਤੋਂ ਹਜ਼ਾਰ ਤੋਂ ਘੱਟ ਨਹੀਂ ਨਾ ਬਣਨਗੇ। ਫਿਰ ਤਾਂ ਹੀ ਫਿਰ ਮੈਂ ਰਹਿ ਗਈ ਐਤਕੀ ਮੇਰੇ ਇਹ ਕੰਨਾਂ ਵਾਲੇ। ਮੇਰਾ ਸੀ ਕੋਈ ਛਾਪ ਲੈ ਕੇ ਆਵਾਂ, ਕੋਈ ਛੱਲਾ ਵਗੈਰਾ ਲੈ ਕੇ ਛਾਪ ਛੂਪ ਲਿਆਉਂਗੀ, ਪਰ ਨਹੀਂ ਜੀ ਹੁਣ ਤਾਂ ਇਹ ਨਹੀਂ ਪਤਾ ਵੀ ਝੋਨੇ 'ਚ ਵੀ ਮਿਲੇ ਕਿ ਨਾ ਮਿਲੇ, ਹੈ ਨਾ, ਅਗਾਂਹ ਸਾਲ 'ਤੇ ਗੱਲ ਜਾਊਗੀ। ਚਲੋ ਕੋਈ ਗੱਲ ਨਹੀਂ। ਲਓ ਜੀ ਦੇਖੋ, ਇਹ ਮੇਰੀਆਂ ਚੱਪਲਾਂ ਆਈਆਂ, ਦੱਸਿਓ ਜੀ। ਇਸ ਅਸੀਂ ਫਿਰ ਬਾਅਦ ਤੇਲ ਚੋਏ ਸਾਨੂੰ ਫਿਰ ਬਿੱਲ ਸਾਹਮਣੇ ਪੈਸੇ ਦਿੱਤੇ, ਕਿਉਂਕਿ ਅਸੀਂ ਪਹਿਲਾਂ ਲੈ ਆਏ। ਹਾਂ, ਮੈਂ ਤੁਹਾਨੂੰ ਅੱਗੇ ਵੀ ਥੋੜ੍ਹਾ ਚਿਰ ਹੀ ਹੋਇਆ ਵੀਡੀਓ ਦਿਖਾਈ ਆ। ਮੈਂ ਕਿਹਾ ਚਲੋ ਮੈਨੂੰ ਲੋੜ ਨਹੀਂ, ਉਦੋਂ ਮੈਂ ਦੋ ਤਿੰਨ ਜੋੜੇ ਇਕੱਠੇ ਲਿਆਈ ਸੀ ਕਿ ਮੈਂ ਕਿਹਾ ਮੈਨੂੰ ਲੋੜ ਨਹੀਂ ਹੈਗੀ। ਫਿਰ ਮੈਂ ਕਿਹਾ ਵੀ ਜੇ ਮੈਂ ਆਪਦੇ ਖਾਤੇ 'ਚ ਜਮ੍ਹਾਂ ਕਰਾ ਤੇ ਫਿਰ ਮੈਨੂੰ ਆਪ ਨੂੰ ਰਹੂ, ਵਾਲੇ ਖਾਤੇ 'ਚ ਤਾਂ ਮੈਂ ਨਿੱਤ ਹੀ ਜਮ੍ਹਾਂ ਕਰਾਉਂਦੀ ਰਹਿੰਦੀ ਹਾਂ, ਅਤੇ ਜਿਹੜੇ ਇਹਨਾਂ ਨੇ ਮਾਨ ਦਿੱਤੇ ਫਿਰ ਕੋਈ ਚੀਜ਼ ਤਾਂ ਲਿਆਵਾਂ, ਹੈ ਨਾ। ਅਤੇ ਫਿਰ ਮੈਂ ਤਾਂ ਹੀ ਲੈ ਆਈ ਸੀ। ਦੇਖੋ ਜੀ, ਆਏਂ ਤਾਂ ਇਹਨਾਂ ਨੇ ਇੱਕ ਦਿਨ ਫਿਰ ਤੁਸੀਂ ਕਹੋਗੇ ਵੀ ਭੈਣ ਦੀਦੀ ਕੀ ਗੱਲਾਂ ਕਰਦੀ ਆ। ਮੈਂ ਸਫਾਈਆਂ ਕੱਲ੍ਹ ਨੇ ਕੀਤੀਆਂ ਅਤੇ ਮੈਨੂੰ ਗਿਆ ਵੀ ਪੰਜ ਸੌ ਰੁਪਏ ਦੇ ਕੋਲ ਟੁੱਟਿਆ ਵਾ ਸੀਗਾ ਅਤੇ ਇਹ ਵੀ ਕਿਤੇ ਗਿਆ ਸੀ ਅਤੇ ਮੈਨੂੰ ਪੰਜ ਸੌ ਰੁਪਈਆ ਫੜਾਇਆ, ਕਹਿੰਦਾ ਮੰਮੀ ਆਂਟੀ ਹੁਣ ਨੱਟ ਵਿਹੜਾ ਧਵਾ ਲਈ, ਨਾਲ ਪੋਚੇ ਪਾਚੇ ਲਵਾ ਲਈ। ਅਤੇ ਚਲੋ ਮੈਂ ਕਿਹਾ ਮੈਂ ਤਿੰਨ ਕੁ ਸੌ ਰੁਪਈਆ ਦੇ ਦੂੰਗੀ ਵੀ ਚੱਲ ਦੋ ਜਾਣੀਆਂ ਵੀ ਵਿਹੜਾ ਧਵਾ ਲੂੰਗੀ ਸਾਰਾ ਅਤੇ ਇਹਨਾਂ ਉੱਤੇ ਵੀ ਦੁਬਾਰਾ ਲੀਰ ਲੂਰ ਮਾਰ ਦੂੰ। ਮੈਂ ਆਖਿਆ ਮੈਂ ਕਿ ਉਹ ਤਾਂ ਆਈਆਂ ਹੀ ਨਾ। ਫਿਰ ਮੈਂ ਤਾਂ ਇਕੱਲੀ, ਫਿਰ ਮੈਂ ਇਹਨੂੰ ਤਾਂ ਫਿਰ ਸਾਰਾ ਸਾਫ਼ ਸਫਾਈਆ ਕੀਤਾ, ਮੈਨੂੰ ਬਹੁਤ ਉਦੋਂ ਥਕਾਵਟ ਆਈ। ਫਿਰ ਤਿੰਨ ਸੌ ਰੁਪਈਆ ਉਹ ਮੈਂ ਰੱਖ ਲਿਆ ਅਤੇ ਮੈਂ ਕਿਹਾ ਫਿਰ ਮੈਂ ਸੋਚਾਂ ਕੀ ਲੈ ਕੇ ਆਵਾਂ। ਫਿਰ ਮੈਂ ਕਿਹਾ ਚੱਲ ਮੈਂ ਚੱਪਲਾਂ ਸਲੀਪਰ ਹੀ ਲਿਆਊਂ, ਤਿੰਨ ਸੌ ਰੁਪਈਆ ਜਿਹੜਾ ਵੀ ਮੈਨੂੰ ਉਹਨਾਂ ਨੇ ਦਿੱਤਾ ਗਾ, ਦੇਣਾ ਤਾਂ ਕੰਮ ਵਾਲੀਆਂ ਨੂੰ ਸੀ, ਫਿਰ ਕੰਮ ਵਾਲੀਆਂ ਤਾਂ ਆਈਆਂ ਹੀ ਨਾ। ਫਿਰ ਉਹ ਮੇਰੇ ਕੋਲ ਹੀ ਪਿਆ ਰਿਹਾ ਤਿੰਨ ਸੌ ਰੁਪਈਆ। ਫਿਰ ਮੈਂ ਦੋ ਸੌ ਮੋੜਤਾ, ਮੈਂ ਕਿਹਾ ਲੈ ਚੱਕ ਲਓ, ਇਹ ਹੈ ਤਾਂ ਘਰ ਦੇ ਹੀ ਹੁੰਦੇ ਆ, ਕੋਈ ਐਂ ਸਾਡੇ ਤਾਂ ਹੈ ਨਹੀਂ ਕਿਉਂਕਿ ਮੈਂ ਇਕੱਲੀ ਹੈਗੀ ਆ, ਕਿਹੜਾ ਕਿਸੇ ਨੇ ਹਿਸਾਬ ਲੈਣਾ। ਵੈਸੇ ਆਪ ਆਪਾਂ ਤਾਂ ਮੂਹਰੇ ਹੋ ਕੇ ਨਾਲ ਇਹਨਾਂ ਦੇ ਹੱਥ ਭਟਕਾ ਪਵਾਉਣੇ ਆ ਵੀ ਚਲੋ ਨਾ ਭਾਈ ਜਿਵੇਂ ਹੁਣ ਗੈਵੀ ਕਵੇ ਵੀ ਇਹਦਾ ਡੈਡੀ ਕਹਿੰਦਾ ਵੀ ਹਜੇ ਟਰੈਕਟਰ ਨਹੀਂ ਲੈਣਾ, ਵੀ ਜਾਂ ਘੱਟ ਵਾਲਾ ਲੈਣਾ, ਤੇ ਮੇਰਾ ਪੁੱਤ ਪਿਆਰਾ ਸੋਹਣਾ ਕਵੇ, ਹਾਏ ਨਹੀਂ ਡੈਡੀ, ਮੈਂ ਤਾਂ ਉੱਚਾ ਮਾਡਲ ਹੀ ਲੈਣਾ ਗਾ। ਤੇ ਫਿਰ ਕੋਈ ਗੱਲ ਨਹੀਂ, ਆਏਂ ਬਰਾਬਰ ਖੜੀਦਾ ਇਹਨਾਂ ਦੀ ਨਹੀਂ ਕੋਈ ਗੱਲ। ਮੈਂ ਕਿਹਾ ਜੀ ਬਾਹਲੀ ਗੱਲ ਆ, ਮੈਂ ਖਾਤੇ 'ਚ ਆਪਦੇ ਕਢਾ ਦੂੰ, ਮੈਂ ਕਿਹਨੂੰ ਦੇਣੇ, ਇਹਨਾਂ ਵਾਸਤੇ ਆਪਾਂ ਕਮਾਉਣੇ ਆ। ਤੇ ਪਰ ਨਹੀਂ, ਉੱਥੇ ਤਾਂ ਕਾਹਦੇ ਲੈਣੀ ਸੀ ਇਹਨਾਂ ਨੇ। ਦੇਖੋ ਜੀ, ਇਹ ਮੇਰੀਆਂ ਚੱਪਲਾਂ, ਵੀਡੀਓ ਬਹੁਤ ਲੰਮੀ ਬਣ ਗਈ ਆ, ਇਹ ਨਾ ਹੋਵੇ ਵੀਡੀਓ ਲੰਘਾ ਦਿਓ ਤੁਸੀਂ ਗਾਂਹ ਤੇ ਮੇਰੀਆਂ ਚੱਪਲਾਂ ਹੀ ਨਾ ਵੇਖੋ। ਦੇਖੋ ਜੀ, ਹਾਂਜੀ, ਇਹ ਛੇ ਸੌ ਦੀਆਂ ਆਈਆਂ, ਇਹ ਛੇ ਸੌ ਰੁਪਏ ਦੀਆਂ ਆਈਆਂ। ਦੇਖੋ ਕਿੰਨੀਆਂ ਸੋਹਣੀਆਂ, ਮੈਨੂੰ ਬਹੁਤ ਸੋਹਣੀਆਂ ਲੱਗੀਆਂ ਇਹ। ਇੱਕ ਮੈਂ ਹੋਰ ਵੀ ਹੈਗੀ। ਲਓ ਜੀ, ਮੇਰੀ ਵੀਡੀਓ ਜ਼ਰੂਰ ਦੱਸਿਓ ਕਮੈਂਟ ਕਰਕੇ ਵੀ ਤੁਸੀਂ ਇੱਥੋਂ ਤੱਕ ਵੀਡੀਓ ਦੇਖੀ ਆ। ਲਓ ਜੀ, ਦੇਖੋ, ਦੋਨੇ ਬਲੈਕ 'ਚ ਹੀ ਆ ਗਈਆਂ। ਲਓ ਦੇਖੋ ਕਿੰਨੀਆਂ ਸੋਹਣੀਆਂ ਨੇ। ਮੈਨੂੰ ਤੇ ਬਹੁਤ ਆਈ, ਮੇਰੀ ਫਿਟਿੰਗ ਵੀ ਪੈਰਾਂ 'ਚ ਬਹੁਤ ਸੋਹਣੀ ਆਈ ਤੇ ਮੈਨੂੰ ਵੀ ਬਹੁਤ ਸੋਹਣੀਆਂ ਲੱਗੀਆਂ। ਜਿਵੇਂ ਆਪਾਂ ਇੱਕ ਜਿਵੇਂ ਸਾਨੂੰ ਥੋੜ੍ਹਾ ਬੈਂਕ 'ਚ, ਸਾਡੀ ਬੈਂਕ ਦੂਜੇ ਪਾਸੇ ਰਹਿ ਜਾਂਦੀ ਪਿੰਡ ਤੋਂ, ਉੱਥੇ ਵੀ ਅਸੀਂ ਜਦ ਬਹੁਤ ਜਾਂਦੇ ਰਹਿੰਦੇ ਹਾਂ ਤੇ ਉੱਥੇ ਫਿਰ ਮੈਨੂੰ ਐਂ ਡੇਲੀ ਘਰ ਵਾਲੀਆਂ ਚੱਪਲਾਂ ਨਹੀਂ ਪਾਉਂਦੀ। ਇੱਕ ਮੇਰੀ ਭੂਆ ਦਾ ਘਰ ਆ ਉੱਧਰ, ਫਿਰ ਅਸੀਂ ਉੱਧਰ ਵੀ ਹੋ ਕੇ ਆਉਂਦੇ, ਹੋਰ ਕਿਸੇ ਦੇ ਘਰੇ ਵੀ ਮਿਲ ਆਉਂਦੀ ਹੁੰਦੀ ਹਾਂ। ਤੇ ਫਿਰ ਮੈਨੂੰ ਚੱਲ ਇਹੋ ਜਿਹੀਆਂ ਕਿਤੇ ਜਾਣਾ ਹੋਵੇ ਜਾਂ ਗੁਰਦੁਆਰਾ ਸਾਹਿਬ ਜਾਣਾ, ਗੁਰਦੁਆਰਾ ਸਾਹਿਬ ਤਾਂ ਵੈਸੇ ਮੈਂ ਡੇਲੀ ਜਾਂਦੀ ਹਾਂ, ਸਾਡੇ ਬੋਰੇ ਸੰਤ ਜਗ੍ਹਾ ਬਣੀ ਵੀ, ਉੱਥੇ ਵੀ ਜਾਣਾ ਡੇਲੀ, ਮੰਡੀ 'ਚ ਬਣੀ ਵੀ ਆ ਅਤੇ ਗੁਰਦੁਆਰਾ ਸਾਹਿਬ ਉੱਥੇ ਚਲੋ ਡੇਲੀ ਰੂਟੀਨ ਵਾਲੀਆਂ ਪਾ ਦਿੰਦੀ ਹਾਂ। ਕਿਸੇ ਦੇ ਘਰੇ ਜਾਣਾ ਹੋਇਆ ਹਲਕੇ ਫੁਲਕੇ ਬਹੁਤ ਸੋਹਣੀਆਂ। ਦੇਖੋ ਜੀ, ਦੱਸਿਓ ਮੇਰੀਆਂ ਚੱਪਲਾਂ ਕਿੱਦਾਂ ਦੀਆਂ ਲੱਗੀਆਂ। ਮੈਂ ਦੋਨੇ ਬਲੈਕ 'ਚ ਲਿਆਈ। ਇਹ ਸੋ ਇਹ ਮੈਨੂੰ ਲੱਗਦਾ ਸਾਢੇ ਤਿੰਨ ਸੌ ਦੀਆਂ ਲਾਈਆਂ ਸ਼ਾਇਦ ਉਹਨਾਂ ਨੇ। ਹਾਂ, ਬੀਬੀ ਦਾ ਹੋ ਗਿਆ ਅੱਠ ਸੌ ਦਾ ਤੇ ਮੇਰੀਆਂ ਮੈਨੂੰ ਪਤਾ ਪੰਜਾਹ ਕੁ ਰੁਪਏ ਵੱਧ ਸੀਗੇ, ਤਿੰਨ ਸਾਢੇ ਤਿੰਨ ਸੌ ਦੀਆਂ ਲਾਈਆਂ, ਸਾਢੇ ਤਿੰਨ ਸੌ ਦੀਆਂ ਮੇਰੀਆਂ ਚੱਪਲਾਂ ਲਾਈਆਂ ਇਹ। ਇੱਕ ਤਾਂ ਫਲੈਟ ਹੁੰਦੀ ਮਤਲਬ ਦੋ ਢਾਈ ਸੌ ਦੀਆਂ ਆਈਆਂ। ਇਹ ਆਹ ਚੀਜ਼ ਪੋਲੀ ਆ, ਜਿਹੜੀ ਆਹ ਚੀਜ਼ ਆ ਨਾ, ਇਹ ਬੜੀ ਸੌਫਟ ਤੇ ਵਧੀਆ ਪੋਲੀ ਆ, ਇਹ ਚੀਜ਼ ਸਖਤ ਨਹੀਂ ਹੈਗੀ ਗੀ। ਸਾਢੇ ਤਿੰਨ ਸੌ ਦੀਆਂ ਲਾਈਆਂ ਆਈਆਂ। ਤੇ ਦੇਖੋ ਜੀ, ਦੱਸਿਓ ਮੇਰੀ YouTube family ਮੈਨੂੰ ਕਿੱਦਾਂ ਦੀਆਂ ਲੱਗੀਆਂ ਆਪਣੀਆਂ ਚੱਪਲਾਂ। ਮੈਂ ਕਿਹਾ ਮੈਂ ਦਿਖਾਵਾਂ ਤੇ ਨਾਲੇ ਗੱਲਾਂ ਬਾਤਾਂ ਕਰਾਂ ਤੁਹਾਡੇ ਨਾਲ। ਵੀਡੀਓ ਬਹੁਤ ਲੰਮੀ ਹੋ ਗਈ ਤੇ ਪਰ ਮੈਂ ਚੱਪਲਾਂ ਅਖੀਰ ਤੇ ਦਿਖਾਈਆਂ, ਤੁਸੀਂ ਪਤਾ ਨਹੀਂ ਦੇਖੋਗੇ ਕਿ ਨਹੀਂ। ਦੇਖੋ ਜੀ ਤੁਹਾਡੀ ਭੈਣ ਦੀਆਂ ਚੱਪਲਾਂ। ਇਹ ਆਪਾਂ ਬਾਹਰ ਰੁਕਿਆ ਸੀ ਤੇ ਆਪਾਂ ਨੂੰ ਫਿਰ ਉਹਨਾਂ ਨੇ ਪੈਸੇ ਦਿੱਤੇ ਤੇ ਚਲੋ ਆਪਣੀ ਬੀਬੀ ਦਾ ਖਣੇ ਦੋ ਸੌ ਵੱਧ ਗਿਆ ਸੀਗਾ, ਮੇਰਾ ਖਣੇ ਡੇਢ ਕੁ ਸੌ ਵਧਿਆ ਸੀ, ਬਸ ਆਈ ਦੀ ਸੀ। ਪਰ ਸਾਡੀ ਰੀਝ ਪੂਰੀ ਹੋਈ ਨੂੰਹ ਸੱਸ ਦੀ। ਚਲੋ ਜੀ, ਦੋ ਦੋ ਜੋੜੇ ਲਿਆ। ਮੈਂ ਤਾਂ ਬੀਬੀ ਨੂੰ ਕਿਹਾ ਸੀ ਇੱਕ ਮੈਂ ਤੈਨੂੰ ਮਹਿੰਗੀਆਂ ਇਹਦੇ ਵਿੱਚ ਲਿਆ ਦੂੰ। ਬੀਬੀ ਕਹਿੰਦੀ ਰਹਿਣ ਦੇ, ਕਹਿੰਦੀ ਮੇਰੇ ਕੋਲ ਪਈਆਂ, ਕਹਿੰਦੀ ਮੈਂ ਕੀ ਕਰਨੀ, ਫੇਰ ਕਿਤੇ ਫਿਰ ਲਿਆਵਾਂਗੇ ਕਹਿੰਦੀ। ਕਹਿੰਦੀ ਮੈਂ ਤਾਂ ਡੇਲੀ ਪਾਉ ਘਰੇ ਪਾਉਣ ਵਾਲੀਆਂ ਲਿਆ ਦੇ। ਲਓ ਜੀ, ਠੀਕ ਆ ਜੀ, ਵੀਡੀਓ ਹੋ ਗਈ ਆਪਣੀ ਪੰਦਰਾਂ ਮਿੰਟ ਦੀ। YouTube family ਪਰਿਵਾਰ ਨੂੰ ਬਹੁਤ ਧੰਨਵਾਦ ਆਪਾਂ ਨਾਲ ਜੁੜਨ ਦਾ। ਤੇ ਲਓ ਜੀ।